ਕੀ ਨਾਮ ਆਂਟੀ?
ਨਿਰਮਲਾ ਦੇਵੀ।
ਕੀ ਗੱਲ ਹੋਈ ਤੁਹਾਡੇ ਬੇਟੇ ਨਾਲ ਡੈਥ ਹੋਈ ਹੈ, ਕਿਵੇਂ ਹੋਈ ਪਤਾ ਕੁਛ?
ਬਸ ਇੱਥੋਂ ਤੇ ਤਾਂ ਘਰ ਤੋਂ ਤਾਂ ਦਵਾਈ ਦਵਾਉਣ ਲੈਣ ਗਿਆ ਹੈਗਾ ਉਹ। ਉਹ ਮੁੰਡਾ ਸੀਗਾ ਜਿਹੜਾ ਆਇਆ ਸੀਗਾ, ਮੋਹਨ ਲੈ ਗਿਆ ਉਰੇ ਤੇ ਉਹਨੂੰ। ਮੋਟਰਸਾਈਕਲ 'ਤੇ ਗਏ ਆ ਦੋਨੇ ਜਣੇ। ਉਸ ਤੋਂ ਬਾਅਦ ਇਹ ਘਰ ਨਹੀਂ ਆਏ ਦੋਨੇ। ਅਸੀਂ ਸਾਰੀ ਰਾਤ ਇਹਨਾਂ ਨੂੰ ਫੋਨ ਕਰੀ ਗਏ ਵੀ ਕਿੱਥੇ ਹੋ, ਦੋਨਾਂ ਨੇ ਕਿਸੇ ਨੇ ਨਹੀਂ ਫੋਨ ਚੱਕਿਆ ਸਾਡਾ।
ਪਹਿਲੇ ਤਾਂ ਘਰੇ ਛੱਡ ਕੇ ਜਾਂਦਾ ਸੀ, ਚਾਹ ਪਾਣੀ
ਕਿੰਨੇ ਵਜੇ ਦੀ ਗੱਲ ਹੈ ਜੀ?
ਹਾਂਜੀ,
ਪੀ ਕੇ ਜਾਂਦਾ ਸੀ।
ਕਿੰਨੇ ਵਜੇ ਦੀ ਗੱਲ, ਤੁਹਾਨੂੰ ਕਦੋਂ ਪਤਾ ਚੱਲਿਆ?
ਸਾਨੂੰ ਸਵੇਰੇ ਪਤਾ ਲੱਗਿਆ।
ਤੇ ਰਾਤੀ ਆਇਆ ਨਹੀਂ, ਘਰੇ ਆਇਆ ਨਹੀਂ।
ਕਿਤੇ ਗਿਰਿਆ ਹੋਇਆ ਸੀਗਾ ਕਿ ਮਰਡਰ ਵਗੈਰਾ ਹੋਇਆ ਵਾ?
ਇਹ ਤਾਂ ਜੀ ਉੱਥੇ ਪਿਆ ਸੀਗਾ, ਦਾਦੀ ਉਰਾਂ ਗਏ ਸੀ, ਇਹਨਾਂ ਨੇ ਦੇਖਿਆ, ਮੈਂ ਨਹੀਂ ਗਈ, ਦਾਦੀ ਗਈ ਹੋਈ ਸੀ।
ਮਾਰ ਕੇ ਸੁੱਟਿਆ ਹੋਇਆ ਉੱਥੇ।
ਤੂੰ ਦੇਖਿਆ ਸੀ ਇਹਨੂੰ?
ਜੋ ਪੁਰਾਣਾ ਠੇਕਾ
ਕਿਸੇ ਨਾਲ ਲੜਾਈ ਵਗੈਰਾ ਸੀਗੀ ਉਹਦੀ?
ਮਾਰ ਕੇ।
ਨਹੀਂ ਜੀ, ਲੜਾਈ ਤਾਂ ਕਿਸੇ ਨਾਲ ਨਹੀਂ ਸੀ ਉਹਦੀ, ਕੋਈ ਲਾਗ ਡਾਟ ਵੀ ਨਹੀਂ ਸੀ ਕੋਈ ਇਹੋ ਜਿਹੀ।
ਨਹੀਂ, ਲੜਾਈ ਤਾਂ ਉਹਦੀ ਕਿਸੇ ਨਾਲ ਵੀ ਨਹੀਂ ਸੀਗੀ।
ਉਹ ਥੜੇ ਪੇ
ਉਹ ਤਾਂ ਕਿਸੇ ਨੂੰ ਬੋਲਦਾ ਵੀ ਨਹੀਂ ਸੀ ਚਾਹੇ
ਕੀ ਕੰਮ ਕਰਦਾ ਸੀਗਾ?
ਨਿਕਲ ਰਹਾ ਸੀ,
ਉਹ ਜੀ ਕੇਅਰ ਟੇਕਰ ਦਾ ਚੰਡੀਗੜ੍ਹ।
ਇੱਥੇ ਨਿਸ਼ਾਨ ਪਿਆ ਇਸਕੇ,
ਹੁਣ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੁੰਦੇ ਹੋ,
ਹਾਂਜੀ,
हाँ,
ਕੀ ਮੰਗ ਚਾਹੁੰਦੇ ਹੋ?
ਮੰਗ ਤਾਂ ਅਸੀਂ ਇਹੀ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਸਾਡੇ ਬੇਟੇ ਨਾਲ ਹੋਇਆ, ਸਾਨੂੰ ਵੀ ਇਨਸਾਫ ਚਾਹੀਦਾ।
ਅਸੀਂ ਸਿਰ ਸੇ ਖੂਨ ਨਿਕਲ ਰਹਾ ਸੀ, ਮੂੰਹ ਸੇ ਖੂਨ ਨਿਕਲ ਰਹਾ ਸੀ, ਇੱਥੇ ਸਾਰੇ ਨਿਸ਼ਾਨ ਪਏ ਸੀ ਉਸਕੇ ਘਰ ਤੇ, ਕਾਲੇ ਕਾਲੇ ਨਿਸ਼ਾਨ ਪੈ ਗਏ ਸੀ ਉਸਕੇ, ਨੀਲੇ ਸੇ ਨੀਲੇ ਨੀਲੇ ਹੋ ਗਏ ਸੀ।
ਨਿਸ਼ਾਨ ਕਾਹਦੇ ਸੀਗੇ ਜੀ?
तो वो क्या कम है, उसमें जान जून नहीं ਸੀ।
ਕਿਹੜੀ ਜਗ੍ਹਾ ਮਿਲੀ ਪਿਆ ਉਹ, ਮਤਲਬ ਕਿਹੜੀ ਜਗ੍ਹਾ ਪਿਆ ਸੀਗਾ ਇਹ?
आ पुराना ठेका छोड़ के गया है सीधे ही पार से चुंगी के जेड़े सड़क जावे, दो चार घर छोड़ के, कैमरे भी लगे हुए थे।
ਸ਼ੱਕ ਹੈਗਾ ਕਿਸੇ ਤੇ
अभी इधर प्लेट है, इधर ना शक नहीं ना किसी के, वो कुछ कहने ही नहीं।
ਜਿਹਦੇ ਨਾਲ ਗਿਆ ਸੀਗਾ?
ਨਾਲ ਗਿਆ ਸੀ ਉਸੇ तो ਉੱਥੇ ਹੀ मैंने पकड़वा दिया, मैंने ਇਹਦੇ ਨਾਲ ਗਿਆ ਸੀ।
ਉੱਥੇ ਕਹਿ ਦਿਆ ਇਸਕੇ ਨਾਲ ਗਿਆ ਸੀ। ਹੁਣ ਜੋ ਕਾਰਵਾਈ ਕਰੇਂਗੇ ਉਹ ਦੱਸੂਗਾ, ਜੋ ਦੱਸੂਗਾ।
ਅੱਗੇ ਤਾਂ ਉਹ ਚ ਲੈ ਕੇ ਜਾਂਦਾ ਸੀ ਨਾਲ ਨਾ ਜੀ, ਤੇ ਘਰੇ ਛੱਡ ਕੇ ਜਾਂਦਾ ਸੀਗਾ। ਇਹ ਪਹਿਲੀ ਵਾਰ ਹੋਇਆ ਕਿ ਉਹ ਰਸਤੇ ਦੇ ਵਿੱਚ ਆਇਆ ਤੇ ਮੋੜ ਤੋਂ ਹੀ ਛੱਡ ਕੇ ਚਲਾ ਗਿਆ। ਪਹਿਲਾਂ ਉਹ ਹਮੇਸ਼ਾ ਘਰੇ ਆ ਕੇ ਰੋਟੀ ਪਾਣੀ ਖਾ ਕੇ ਫਿਰ ਜਾਂਦਾ ਸੀ। ਉਹ ਤਾਂ ਕੱਡੇ ਕੱਡੇ ਬਾਹਰ ਨਹੀਂ ਜਾਂਦਾ ਸੀਗਾ। ਉਹ ਤਾਂ ਹੁਣ ਪਹਿਲੀ ਵਾਰ ਹੋਇਆ ਕਿ ਉਹ ਕਹਿੰਦਾ ਵੀ ਮੋੜ ਤੋਂ ਛੱਡ ਗਿਆ। ਫਿਰ ਫੋਨ ਕਿਉਂ ਨਹੀਂ ਚੱਕਿਆ? ਫੋਨ ਤਾਂ ਬੰਦੇ ਨੂੰ ਚੱਕਣਾ ਚਾਹੀਦਾ ਨਾ। ਜੇ ਫੋਨ ਕਰ ਰਹੇ ਆ ਸਾਰੀ ਰਾਤ ਵੀ ਮੁੰਡਾ ਤੂੰ ਕਿੱਥੇ ਛੱਡਿਆ, ਕਿੱਥੇ ਨਹੀਂ, ਫੋਨ ਨਹੀਂ ਚੱਕਿਆ ਹੈਗਾ। ਸਵੇਰੇ ਸਿੱਧਾ ਉੱਥੇ ਵਾਰਦਾਤ ਵਾਲੀ ਥਾਂ ਤੇ ਪਹੁੰਚਿਆ ਉਹ।
ਕੀ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੁੰਦਾ?
ਪ੍ਰਸ਼ਾਸਨ ਤਾਂ ਅਸੀਂ ਇਹੀ ਕਹਿੰਦੇ ਹਾਂ, ਸਾਨੂੰ ਤਾਂ ਇਨਸਾਫ ਚਾਹੀਦਾ ਗਾ। ਹਲੇ ਸਾਡੇ ਮੁੰਡੇ ਦਾ ਹਜੇ ਵਿਆਹ ਹੋਇਆ ਸੀਗਾ, 5 ਮਹੀਨੇ ਹੋਏ ਨੇ, ਹਜੇ ਤਾਂ ਉਹਨੇ ਕੁਛ ਦੇਖਿਆ ਵੀ ਨਹੀਂ ਹੈਗਾ।
ਪੰਜ ਕਿੱਥੇ, ਅੱਜ 3 ਮਹੀਨੇ ਹੋਇਆ ਪੁੱਤ, ਅੱਜ 3 ਮਹੀਨੇ ਹੋਏ ਆ।
3 ਮਹੀਨੇ ਹੋਏ ਨੇ ਜੀ ਸਾਰੇ।
ਉਹੀ ਤਾਂ ਕਹਿੰਦੀ ਹਾਂ, ਲੱਗ ਤਾਂ ਕਿਸੇ ਨਾਲ ਹੈ ਵੀ ਨਹੀਂ, ਇੱਕ ਤਾਂ ਹੋਵੇ ਵੀ ਚਲੋ ਸਾਡੀ ਕੋਈ ਕਿਸੇ ਨਾਲ।
ਅਸੀਂ ਕਿਸੇ ਮੁਹੱਲੇ ਮੈਂ ਲੜਦੇ ਹੀ ਨਹੀਂ, ਕਿਸੇ ਨਾਲ ਲੜਦੇ ਹੀ ਨਹੀਂ।
ਕੀ ਨਾਮ ਅੰਕਲ ਆਪਣਾ?
ਮੇਰਾ ਜੀ ਨਰੇਸ਼, ਨਰੇਸ਼ ਕੁਮਾਰ।
ਡੈਥ ਹੋਈ ਹੈ, ਦੱਸੋ ਕਿਵੇਂ ਹੋਈ ਹੈ, ਕਿਵੇਂ ਪਤਾ ਚੱਲਿਆ?
ਘਰ ਤੋਂ ਸ਼ਾਮ ਨੂੰ ਨਿਕਲੇ, ਸਵੇਰੇ 6 ਵਜੇ ਸਾਨੂੰ ਪਤਾ ਲੱਗਿਆ ਜੀ ਕਿ ਉੱਥੇ ਤੁਹਾਡਾ ਮੁੰਡਾ ਪਿਆ ਹੋਇਆ। ਜਾ ਕੇ ਦੇਖਿਆ, ਉਹ ਸਿਰ 'ਤੇ ਸੱਟ ਲੱਗੀ ਹੋਈ ਹੈ ਅਤੇ ਗਲਾ ਰੇਪਿਆ ਹੋਇਆ।
ਕੀ ਨੂੰ ਡੈਥ ਹੋਈ ਹੈ ਕਿ ਮਰਡਰ ਵਗੈਰਾ ਹੋਇਆ?
ਮੈਨੂੰ ਮਰਡਰ ਹੀ ਲੱਗ ਰਿਹਾ ਜੀ, ਤਿੰਨ ਚਾਰ ਜਣੇ ਪਏ ਹੋਣੇ ਹੁਣ।
ਪਹਿਲਾਂ ਕਿਸੇ ਨਾਲ ਲੜਾਈ ਵਗੈਰਾ ਹੋਈ ਹੋਵੇ?
ਨਹੀਂ ਜੀ, ਕਿਸੇ ਨਾਲ ਨਹੀਂ ਜੀ, ਕਦੀ ਨਹੀਂ ਲੜਦਾ ਸੀ ਮੁੰਡਾ, ਮੇਰਾ ਮੁੰਡਾ।
ਕਿਹੜੀ ਜਗ੍ਹਾ ਪਿਆ ਸੀ ਇਹ?
ਆਨੰਦ ਨਗਰ ਵੀ ਠੇਕੇ ਦੇ ਸਾਹਮਣੇ, ਜੇਲ੍ਹ ਰੋਡ 'ਤੇ।
ਥਾਣਾ ਕਿਹੜਾ ਪੈਂਦਾ?
ਤ੍ਰਿਪੜੀ ਪੈਂਦਾ ਜੀ।
ਕੰਪਲੇਂਟ ਕਰਾ ਦਿੱਤੀ ਸੀ?
ਹਾਂਜੀ।